ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ Voice_of_punjab। Punjab ਦੀ ਗੱਲ ਕਰੀਏ ਤੇ Punjab ਦੇ ਕਈ ਜ਼ਿਲ੍ਹੇ ਹਨ, ਜਿਨ੍ਹਾਂ ਵਿੱਚ Jalandhar ਦੀ ਗੱਲ ਕਰੀਏ ਤਾਂ Jalandhar ਸਭ ਤੋਂ ਪੁਰਾਣਾ ਤੇ ਇਤਿਹਾਸਿਕ ਜ਼ਿਲ੍ਹਾ ਹੈ ਤੇ ਇਸ ਜ਼ਿਲ੍ਹੇ ਦੇ ਵਿੱਚ ਕਈ ਇਹੋ ਜਿਹੀਆਂ ਕਹਾਣੀਆਂ ਨੇ ਜਿਹੜੀਆਂ ਕਿ ਤੁਹਾਨੂੰ ਅਚੰਭਿਤ ਵੀ ਕਰ ਸਕਦੀਆਂ ਨੇ। ਮੈਂ ਖੜਾ ਹਾਂ Jalandhar ਦੇ ਕਿਸ਼ਨਪੁਰਾ ਦੇ ਵਿੱਚ ਇੱਕ ਤਲਾਬ ਦੇ ਵਿੱਚ। ਇਸ ਤਲਾਬ ਨੂੰ ਸੁੱਕਾ ਤਲਾਬ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ, ਇਹ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਕੌਂਸਲਰ ਸਾਹਿਬ ਨਾਲ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾ ਦੇਣਾ ਚਾਹੁੰਦਾ। ਇਸ ਚਾਰ ਕਾਰਨਰ ਤੇ ਜੇ ਅਸੀਂ ਬੜੇ ਧਿਆਨ ਨਾਲ ਨਿਗਾਹ ਮਾਰੀਏ ਤੇ ਚਾਰ ਕਾਰਨਰ ਬਣੇ ਹੋਏ ਨੇ। ਤੁਸੀਂ ਇੱਥੇ ਪੌੜੀਆਂ ਵੀ ਦੇਖ ਸਕਦੇ ਹੋ। ਇਹ ਇੱਕ ਤਲਾਬ ਹੁੰਦਾ ਸੀ, ਇਹਨੂੰ ਸੁੱਕਾ ਤਲਾਬ ਕਿਉਂ ਕਿਹਾ ਜਾਂਦਾ, ਗੱਲਬਾਤ ਕਰਦੇ ਹਾਂ। ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ। ਸਭ ਤੋਂ ਪਹਿਲਾਂ ਇਹ ਦੱਸੋ, ਇਸ ਦਾ ਇਤਿਹਾਸ ਕੀ ਹੈ ਇਸ ਤਲਾਬ ਦਾ?
ਇਤਿਹਾਸ ਇੱਦਾਂ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਮੇਰਾ ਖੁਸ਼ਕਿਸਮਤੀ ਨਾਲ ਆ ਕਿ ਮੇਰਾ ਜਨਮ ਵੀ ਇਸ ਇਲਾਕੇ ਕਿਸ਼ਨਪੁਰੇ ਹੋਇਆ।
ਜੀ, ਜੀ।
ਅੱਜ ਤਕਰੀਬਨ 71 72 ਸਾਲ ਦੀ ਉਮਰ ਹੋ ਗਈ ਹੈ ਪਰਮਾਤਮਾ ਦੀ ਕਿਰਪਾ ਨਾਲ।
ਜੀ।
ਉਹ ਜਦੋਂ ਅਸੀਂ ਬਚਪਨ ਸੀਗੇ, ਬਚਪਨ 'ਚ ਸਾਨੂੰ ਜੋ ਸਾਡੇ ਬਜ਼ੁਰਗਾਂ ਨੇ ਜਾਂ ਇੱਥੇ ਦੇ ਇਤਿਹਾਸ ਦੇ ਨਾਲ ਪਤਾ ਲੱਗਿਆ, ਉੱਥੇ ਜੋ ਅਸੀਂ ਦੇਖਿਆ ਵੀ ਹੈ, ਦੇਖਿਆ ਕਿ ਚਾਰ ਨੁੱਕਰਾਂ ਸੀਗੀਆਂ, ਚਾਰਾਂ ਨੁੱਕਰਾਂ ਵਿੱਚ ਖੂਹੀਆਂ ਸੀ, ਖੂਹੀਆਂ ਸੀਗੀਆਂ ਔਰ ਖੂਹੀਆਂ ਮਗੀ ਉਸ ਟਾਈਮ ਪੂਰੀਆਂ ਨਹੀਂ ਹੋਈਆਂ ਸੀ।
ਜੀ, ਖੂਹੀਆਂ ਸੀ। ਜੀ। ਜੀ।
ਜਦੋਂ ਦੀ ਮੈਂ ਗੱਲ ਕਰ ਰਿਹਾ, ਪੁਰਾਣੀ ਗੱਲ, ਉਦੋਂ ਮਗੀ ਪੂਰੀਆਂ ਨਹੀਂ ਹੋਈਆਂ ਸੀਗੀਆਂ।
ਜੀ।
ਔਰ ਮਗੀ ਇੱਥੇ ਦਾ ਮਗੀ ਜਿਹੜੀ ਹੈ ਨਾ ਮਗੀ ਛੋਟੀ ਦਾ ਸਾਰਾ ਤਲਾਬ ਬਣਿਆ ਹੋਇਆ ਸੀਗਾ।
ਜੀ।
ਔਰ ਸਾਨੂੰ ਜੋ ਛੋਟੇ ਹੁੰਦੇ ਇਹ ਦੱਸਦੇ ਸੀਗੇ ਕਿ ਤਲਾਬ ਦੇ ਨਾਲ ਬੜੀਆਂ ਗੱਲਾਂ ਜੁੜੀਆਂ ਹੋਈਆਂ, ਜਿਹੜੀਆਂ ਇਤਿਹਾਸਕ ਹੈ, ਜਿਹੜੀਆਂ ਕਈ ਵਾਰੀ ਮਗੀ ਲੋਕਲ ਪੇਪਰਾਂ ਵਿੱਚ ਆਈਆਂ ਵੀ ਹੋਈਆਂ, ਮਗਰ ਮਗੀ ਜਿਹੜੀ ਟੀਵੀ ਰਾਹੀਂ ਆ ਜਾਂ ਦੂਜੇ ਰਾਹੀਂ, ਉਹ ਪਹਿਲੀ ਵਾਰੀ ਮੇਰਾ ਖਿਆਲ ਆ ਤੁਸੀਂ ਕਿਰਪਾ ਕਰਨ ਲੱਗੇ Jalandhar ਨੂੰ।
ਜੀ, ਜੀ, ਜੀ।
ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਸਾਡੇ ਹੋਸ਼ ਦੇ ਵਿੱਚ ਇਹ ਮਗੀ ਤਲਾਅ ਸੀਗਾ, ਤਲਾਅ ਅਸੀਂ ਦੇਖਿਆ ਨਹੀਂ, ਆਪਣੀ ਸੁੱਕਾ ਹੀ ਦੇਖਿਆ।
ਜੀ ਅੱਛਾ, ਸੁੱਕਾ ਹੀ ਤਲਾਬ ਦੇਖਿਆ।
ਸੁੱਕਾ ਹੀ ਤਲਾਅ ਦੇਖਿਆ ਸੀ ਜੋ ਬਚਪਨ ਆਪਣੇ 'ਚ।
ਜੀ।
ਔਰ ਸਾਨੂੰ ਜੋ ਸਾਡੇ ਵੱਡੇ ਦੱਸਦੇ ਸੀਗੇ, ਉਹ ਇਹੀ ਦੱਸਦੇ ਸੀਗੇ ਕਿ ਇਹ ਤਲਾਅ ਬੜਾ ਮਸ਼ਹੂਰ ਸੀਗਾ, ਬੜਾ ਲੋਕ ਇੱਥੇ ਆਉਂਦੇ ਸੀਗੇ ਔਰ ਮਗੀ ਨਾਲ ਮੰਦਰ ਸੀ, ਸ਼ਮਸ਼ਾਨ ਘਾਟ ਸੀ ਔਰ ਲੋਕ ਇੱਥੇ ਠਹਿਰਦੇ ਸੀਗੇ, ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਨਾਲ ਖੇਡਦੀ ਸੀਗੀ।
ਜੀ।
ਔਰ ਕੋਈ ਬੜਾ ਕਰਨੀ ਵਾਲਾ ਇੱਥੇ ਮਹਾਂਪੁਰਸ਼ ਆਏ ਆ, ਕਰਨਪੁਰ ਆਏ ਤੇ ਉਹ ਇੱਥੇ ਰਾਤ ਰਹੇ।
ਜੀ।
ਰਾਤੀ ਉਹਨਾਂ ਧੂਣਾ ਲਾਇਆ ਆਪਣਾ, ਸਵੇਰੇ ਜਦੋਂ ਜਲ ਲੈਣ ਲੱਗੇ ਆ, ਉਹ ਜਿਹੜਾ ਉਹਨਾਂ ਦਾ ਲੋਟਾ ਸੀਗਾ, ਉਹ ਲੋਟਾ ਜਲ ਦੇ ਵਿੱਚ ਮਗੀ ਹੱਥੋਂ ਉਹਨਾਂ ਦੇ ਨਿਕਲ ਗਿਆ।
ਜੀ, ਜੀ, ਜੀ।
ਨਿਕਲ ਗਿਆ। ਉਹਨਾਂ ਨੇ ਜਦੋਂ ਹੱਥ ਦੇ ਨਾਲ ਦੇਖਿਆ, ਉਹ ਨਹੀਂ ਮਿਲਿਆ ਉਹਨਾਂ ਨੂੰ।
ਜੀ, ਅੱਛਾ ਜੀ।
ਉਹ ਕੁਝ ਜੋ ਦੱਸਦੇ ਆ ਕਿ ਉਹ ਕ੍ਰੋਧੀ ਸੁਭਾਅ ਦੇ ਸੀਗੇ, ਕ੍ਰੋਧੀ ਸੁਭਾਅ ਦੇ ਸੀਗੇ ਤੇ ਉਹਨਾਂ ਨੇ ਮਗਨਾ ਇਹਨੂੰ ਸ਼ਰਾਪ ਦਿੱਤਾ ਕਿ ਤੇਰੇ ਵਿੱਚ ਮਗੀ ਇਹ ਪਾਣੀ ਨਹੀਂ ਠਹਿਰੇਗਾ, ਪਾਣੀ ਨਹੀਂ ਠਹਿਰੇਗਾ।
ਜੀ, ਅੱਛਾ ਜੀ। ਜੀ।
ਹੁਣ ਇਹਦੇ ਨਾਲ ਮੈਂ ਜੁੜਦੀ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, 84 ਦੇ ਵਿੱਚ ਜਿਹੜੀ ਸਾਡੀ ਅੱਖਾਂ ਦੇਖੀ ਗੱਲ ਆ, ਜਿਹੜੀ ਮੈਂ ਆਪਣੇ ਕੋਲ ਦੇਖੀ, ਮੈਂ ਤਕਰੀਬਨ 91 ਤੋਂ ਵੀ ਮੇਰੀ ਕੌਂਸਲਰ ਚੱਲਦਾ ਪਿਆ ਇੱਥੇ, ਬੜੀ ਪਰਮਾਤਮਾ ਦੀ ਕਿਰਪਾ ਨਾਲ 6ਵੀਂ 7ਵੀਂ ਟਨਿਓਰ ਆ ਮੇਰੇ ਪਰਿਵਾਰ ਦੀ।
ਜੀ
ਲੋਕੀ ਸੇਵਾ ਦੇਖ ਕੇ ਬਾਰ-ਬਾਰ ਮੌਕਾ ਦਿੰਦੇ ਆ।
ਜੀ।
ਤੇ 84 ਦੇ ਵਿੱਚ ਤਕਰੀਬਨ ਸਾਡੇ ਕਿਸ਼ਨਪੁਰੇ ਔਰ ਸ਼ਹਿਰ ਦੇ ਵਿੱਚ 5 ਤੋਂ 6 ਫੁੱਟ ਪਾਣੀ ਹੋ ਗਿਆ ਸੀ।
ਜੀ ਜੀ।
ਅਸੀਂ ਉਹਦੇ 'ਚ ਡੁੱਬ ਜਾਂਦੇ, ਕਿਸ਼ਤੀਆਂ ਚੱਲਦੀਆਂ ਸੀ।
ਜੀ।
ਉਹ ਵੱਡਾ ਪਾਈਪ ਤਕਰੀਬਨ ਮੇਰਾ ਖਿਆਲ 24 ਦਾ ਇੰਚ ਦਾ ਲਾ ਕੇ, ਗੱਡੀਆਂ ਲਾ ਕੇ ਅਸੀਂ ਸਾਰਾ ਪਾਣੀ ਜਿਹੜਾ ਇੱਥੇ ਮੱਗੀ ਸੁੱਟਦੇ ਸੀ।
ਜੀ ਜੀ।
ਪਾਣੀ ਇੱਥੋਂ ਸੁੱਟਦੇ ਸੀ ਪਾਈਪ ਰਾਹੀਂ ਪੰਪ ਕਰਕੇ। ਔਰ ਜਦੋਂ ਮੱਗੀ ਅਸੀਂ ਰਾਤ ਸ਼ਾਮ ਹੋ ਜਾਂਦੀ ਸੀ, ਮੋਟਰ ਚਲਦੀ ਚਲਦੀ ਨੂੰ ਫਿਰ ਤਕਰੀਬਨ 3, 2, 3 ਪੌੜੀਆਂ ਹੋ ਜਾਣੀਆਂ ਪਾਣੀ ਦੀਆਂ।
ਜੀ।
ਜਦੋਂ ਸਵੇਰੇ ਆ ਗਏ ਦੇਖਣਾ ਕਿ ਪਾਣੀ ਫਿਰ ਹੈ ਨਹੀਂ, ਮਗੀ ਪਾਣੀ ਨਹੀਂ ਹੁੰਦਾ ਸੀ।
ਅੱਛਾ, ਪਾਣੀ ਨਹੀਂ ਹੁੰਦਾ ਸੀ ਉਦੋਂ, ਪਾਣੀ ਬਿਲਕੁਲ ਸੁੱਕਾ ਹੁੰਦਾ ਸੀ ਤਲਾਬ।
ਸਵੇਰੇ ਸਾਰਾ ਰਾਤੋਂ ਰਾਤ ਪਾਣੀ ਸੁੱਕ ਜਾਂਦਾ ਸੀ।
ਅੱਛਾ,
ਇਹ ਮਗੀ ਹਾਲਾਤ ਸੀਗੇ ਇੱਥੇ ਦੇ, ਇਹ ਸਾਡੇ ਦੇਖਿਆ ਹੋਇਆ ਸੀ, ਸਾਡੇ ਅੱਖੀ ਦੇ, ਹਾਂਜੀ, ਇਹ ਆਪਣੇ ਅੱਖੀ ਦੇਖਿਆ ਹੋਇਆ, ਸਾਡੇ ਨਾਲ ਬੀਤੀ ਹੋਈ ਆ।
ਇਹ ਤਾਂ ਤੁਸੀਂ ਆਪਣੀ ਅੱਖੀ ਦੇਖੀ, ਪੁਰਾਣੀ ਗੱਲ ਤਾਂ ਤੁਸੀਂ ਇਤਿਹਾਸ ਦੱਸ ਰਹੇ ਹੋ, ਪਰ ਇਹ ਤਾਂ ਤੁਹਾਡੀ ਆਪਣੀ ਅੱਖੀ ਦੇਖੀ।
ਕਿਉਂਕਿ ਪਾਣੀ ਦੇ ਵੇਲੇ ਜੋ ਮਗੀ ਏਰੀਏ 'ਚ ਕੰਮ ਕਰਨਾ ਸੀ ਕਿਸ਼ਤੀਆਂ ਰਾਹੀਂ, ਸਾਰੇ ਮੇਰੀ ਸੁਪਰਵਿਜ਼ਨ 'ਚ ਚੱਲਦਾ ਸੀਗਾ।
ਜੀ।
ਤੇ ਉਹ ਪੰਪ ਪੁੰਪ ਵੀ ਅਸੀਂ ਲਾਏ ਸੀਗੇ, ਪਾਣੀ ਪੰਪ ਕਰਕੇ ਅਸੀਂ ਕਿਸ਼ਨਪੁਰੇ ਤੋਂ ਸਾਰੇ ਦਾ ਸਾਰਾ ਪਾਣੀ ਇੱਥੇ ਸਿੱਟਦੇ ਸੀਗੇ। ਉਹ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ 2 ਜਾਂ 3 ਪੌੜੀਆਂ ਹੁੰਦੀਆਂ ਸੀਗੀਆਂ।
ਜੀ।
ਔਰ ਜਦੋਂ ਦਿਨੇ ਅਸੀਂ ਆਉਂਦੇ ਸੀਗੇ, ਉਹ ਪੌੜੀਆਂ ਮਗੀ ਸੁੱਕੀਆਂ ਮਿਲਦੀਆਂ ਸੀਗੀਆਂ, ਪਾਣੀ ਨਹੀਂ ਹੁੰਦਾ ਸੀ, ਪਾਣੀ ਖੜਾ ਨਹੀਂ ਹੁੰਦਾ ਸੀ।
ਅੱਛਾ, ਇਹ ਫਿਰ ਤੁਸੀਂ ਕਿੰਨੇ ਕੁ ਸਾਲ ਪੁਰਾਣਾ ਇਤਿਹਾਸ ਦੱਸ ਰਹੇ ਹੋ? ਕੋਈ ਅੰਦਾਜ਼ਾ ਹੈ, ਕਿਸੇ ਬਜ਼ੁਰਗਾਂ ਕੋਲ ਪਤਾ ਲੱਗਿਆ ਹੋਵੇ ਤੁਹਾਨੂੰ?
ਇਹਦਾ 70 ਸਾਲ ਦਾ ਮੈਂ ਹੀ ਦੱਸ ਸਕਦਾ ਜੀ, 70 ਸਾਲ ਦਾ ਮੇਰੀ ਉਮਰ ਆ। ਜਿਹੜੀ 70 ਸਾਲ ਤੋਂ ਪਹਿਲਾਂ ਜਿਹੜੀ ਲੋਕਾਂ ਨੇ ਦੱਸਿਆ ਉਹ ਦੱਸਿਆ।
ਜੀ
ਔਰ ਉਹ ਬੜੀ ਇਹ ਜਗ੍ਹਾ ਜਿਹੜੀ ਨਾ ਇਤਿਹਾਸਕ ਆ।
ਜੀ।
ਇੱਥੇ ਗੱਬੇ ਮਗੀ ਸਟੇਜ ਹੁੰਦੀ ਸੀ, ਛੋਟੀ ਜਿਹੀ ਸਟੇਜ ਹੁੰਦੀ ਸੀਗੀ ਤੇ ਥੜੀ ਟਾਈਪ ਬਣੀ ਹੋਈ।
ਅੱਛਾ, ਸਟੇਜ ਹੁੰਦੀ ਸੀ। ਜੀ।
ਔਰ ਮਹਾਤਮਾ ਗਾਂਧੀ ਜੀ ਵੀ ਇਸ ਜਗ੍ਹਾ ਤੇ ਆਏ ਹੋਏ ਆ,
ਅੱਛਾ, ਮਹਾਤਮਾ ਗਾਂਧੀ ਇੱਥੇ ਆਏ ਹੋਏ ਨੇ।
ਆਏ ਹੋਏ ਆ। ਔਰ ਆਜ਼ਾਦੀ ਦੇ ਟਾਈਮ ਤੇ ਪਹਿਲੋਂ ਤੋਂ ਆਏ ਗਏ ਲੋਕਾਂ ਦੀ ਇੱਥੇ ਪਬਲਿਕ ਮੀਟਿੰਗ ਕੀਤੀ ਹੋਈ ਉਹਨਾਂ ਨੇ।
ਅੱਛਾ, ਮੀਟਿੰਗ ਹੋਈ ਸੀ ਇੱਥੇ ਜੀ।
ਇਹ ਜਿਹੜਾ ਨਾਂ ਆ ਇਹਦਾ ਸੁੱਕਾ ਤਲਾਬ ਵੀ ਕਹਾਂਦਾ, ਨਾਲ ਗਾਂਧੀ ਮੰਡਪ ਵੀ ਕਹਿੰਦਾ। ਇਕੱਲਾ ਸੁੱਕਾ ਤਲਾਬ ਦੇ ਨਾਲ ਨਾਲ ਗਾਂਧੀ ਮੰਡਪ ਵੀ ਕਹਿੰਦੇ, ਗਾਂਧੀ ਮੰਡਪ ਸੁੱਕਾ ਤਲਾਬ, ਇਹ ਨਾਂ ਦੇ ਮਸ਼ਹੂਰ ਹੈ।
ਅੱਛਾ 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 ਜੀ। ਅੱਛਾ, ਕਹਿੰਦੇ ਇੱਥੇ ਇੱਕ ਮੰਦਿਰ ਵੀ ਹੈਗਾ।
ਮੰਦਰ ਬਹੁਤ ਮਗੀ ਹੁਣ ਤਾਂ ਮੰਦਰ ਉਸ ਟਾਈਮ ਬਾਬਾ ਬਾਲਕ ਨਾਥ ਜੀ ਦਾ ਮੰਦਰ ਸੀਗਾ ਮਗੀ ਛੋਟੇ ਰੂਪ ਦੇ ਵਿੱਚ।
ਉਦੋਂ ਦੀ ਗੱਲ, ਹੁਣ ਤਾਂ ਖੈਰ ਨਜ਼ਰ ਆ ਹੀ ਰਿਹਾ, ਹੁਣ ਤਾਂ ਬਹੁਤ। ਜੀ
ਫਿਰ ਕਮੇਟੀ ਦੇ ਨਾਲ ਮਗੀ ਅੱਜ ਮੰਦਰ Jalandhar ਦੇ ਜਿਹੜੇ ਵਧੀਆ ਚੀਜ਼ਾਂ 'ਚ ਗਿਣਤੀ 'ਚ ਬਾਬਾ ਬਾਲਕ ਨਾਥ ਦਾ ਵੀ ਮੰਦਰ ਆ। ਫਿਰ ਇੱਥੇ ਆਪਣਾ ਭੋਲੇ ਸ਼ੰਕਰ ਦਾ ਉਹ ਵੀ ਮੰਦਰ ਬਹੁਤ ਵਧੀਆ ਡਿਵੈਲਪ ਕੀਤਾ ਹੋਇਆ।
ਜੀ ਜੀ।
ਜੰਜਘਰ ਆ, ਲੋਕਾਂ ਨੂੰ ਸ਼ਾਦੀ ਲਈ ਜਗ੍ਹਾ ਮਿਲਦੀ ਆ, ਕਮਰੇ ਵੀ ਬਣੇ ਹੋਏ ਆ।
ਅੱਛਾ
ਬਈ ਕਾਫੀ ਡਿਵੈਲਪ ਕੀਤਾ, ਪਾਰਕ ਵੀ ਲੋਕਾਂ ਨੂੰ ਉਹਨੇ ਡਿਵੈਲਪ ਕਰਕੇ ਜਿਹੜੇ ਲੋਕ ਸ਼ਾਮ ਨੂੰ ਆ ਕੇ ਇੱਥੇ ਸਾਰੇ ਸਾਰੇ ਸੈਰ ਕਰਦੇ ਆ ਮੇਰੀਆਂ ਭੈਣਾਂ।
ਅੱਛਾ, ਜਦੋਂ ਇਹ ਖਾਲੀ ਰਹਿ ਗਿਆ ਸੀ, ਫਿਰ ਤੁਸੀਂ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਸਾਰਿਆਂ ਦੇ ਕਿ ਇੱਥੇ ਇੱਕ ਬਣਾ ਦਿੱਤਾ, ਪਾਰਕ ਬਣਾ ਦਿੱਤਾ ਜਾਏਗਾ?
ਨਹੀਂ, ਅਸੀਂ ਇੱਥੇ ਨਾ ਰਾਮਲੀਲਾ ਵੀ ਕਰਦੇ ਰਹੇ 11-12 ਸਾਲ, ਇੱਥੇ ਪ੍ਰਭੂ ਰਾਮ ਦੀ ਲੀਲਾ ਵੀ ਕਰਦੇ ਰਹੇ ਹਾਂ।
ਅੱਛਾ ਅੱਛਾ ਜੀ।
ਬਹੁਤ ਤਕਰੀਬਨ 10-15 ਹਜ਼ਾਰ ਬਹੁਤ ਨਵੀਂ ਰਾਮਲੀਲਾ ਹੁੰਦੀ ਸੀਗੀ, 10 ਤੋਂ 12 ਹਜ਼ਾਰ ਲੋਕ ਆਉਂਦੇ, ਸਾਰੇ ਪੌੜੀਆਂ ਤੇ ਥੱਲੇ ਦੁਨੀਆ ਭਰੀ ਹੁੰਦੀ ਸੀਗੀ।
ਜੀ। ਅੱਛਾ ਜੀ।
ਔਰ ਮਗੀ ਉਸ ਤੋਂ ਬਾਅਦ ਫਿਰ ਮਗੀ ਕਮੇਟੀ ਤੋਂ ਕੋਈ ਐਸੇ ਸੱਜਣ ਆਏ ਆ ਜਿਨ੍ਹਾਂ ਨੇ ਕਿਹਾ ਕਿ ਮਗੀ ਅਸੀਂ ਮੰਦਿਰ ਬਣਾਉਂਦੇ, ਉਹਨਾਂ ਨੇ ਫਿਰ ਭੋਲੇ ਸ਼ੰਕਰ ਦਾ ਉੱਪਰ ਮੰਦਿਰ ਬਣਾਤਾ, ਬਹੁਤ ਵਧੀਆ।
ਜੀ। ਅੱਛਾ ਅੱਛਾ ਜੀ। ਤੇ ਇਸ ਤੋਂ ਇਲਾਵਾ ਹੋਰ Jalandhar ਦੇ ਆਲੇ ਦੁਆਲੇ ਵੀ ਕੋਈ ਹੋਰ ਇਤਿਹਾਸਿਕ ਕਹਿੰਦੇ ਨੇ?
ਬਹੁਤ ਬਹੁਤ ਇਤਿਹਾਸਕ ਆ ਇਹਦਾ। ਸਾਡੀ ਖੁਸ਼ਕਿਸਮਤੀ ਆ ਕਿ ਤੁਸੀਂ Jalandhar ਬਾਰੇ ਜਾਂ ਚੀਜ਼ਾਂ ਬਾਰੇ ਪੁੱਛਦੇ ਪਏ ਆ।
ਇਹ ਨਾਲ ਇਹਦੇ ਬਿਲਕੁਲ ਨਾਲ ਅੰਨਪੂਰਨਾ ਮੰਦਿਰ, ਜਿਹਦੀ ਬਹੁਤ ਵੱਡੀ ਗੱਲ ਹੈ ਕਿ ਉਹਦੀਆਂ ਜ਼ਮੀਨ ਦੇ ਵਿੱਚ 40-50 ਪੌੜੀਆਂ ਸੀ ਔਰ ਉਹਦੇ ਵਿੱਚ ਖੂਹੀ ਸੀ।
ਜੀ। ਜੀ। ਜੀ।
ਖੂਹੀ ਦਾ ਪਾਣੀ ਜਿਹੜਾ ਨਾ ਉਹ ਮੂਰਤੀ ਨੂੰ, ਜਿਹੜੀ ਦੇਵੀ ਦੀ ਮੂਰਤੀ ਸੀ, ਉਹਨੂੰ ਇਸ਼ਨਾਨ ਹੁੰਦਾ ਸੀ ਰੋਜ਼।
ਅੱਛਾ ਜੀ।
ਔਰ ਉਹਦੀ ਗੱਲ ਬਣੀ ਹੋਈ ਸੀਗੀ ਕਿ ਛੋਟੇ ਹੁੰਦੇ ਦੇ ਕਿ 40 ਦਿਨ ਜਿਹੜਾ ਉਸ ਜਗ੍ਹਾ 'ਤੇ ਜਾ ਕੇ ਜੋਤ ਜਗਾ ਦੂਗਾ, ਮੱਥਾ ਟੇਕ ਦੂਗਾ, ਉਹ ਜੋ ਮੰਗ ਲਊਗਾ ਉਹ ਮਗੀ ਹੋਊਗਾ।
ਜੀ
ਲੋਕ ਅੱਜ ਵੀ ਉਹ ਅੰਨਪੂਰਨਾ ਮੰਦਿਰ ਦੀ ਬਹੁਤ ਉਪਾਸਨਾ ਹੈ, ਬਹੁਤ ਲੋਕ ਮੰਨਦੇ ਆ, ਬਹੁਤ ਇੱਦਾਂ ਹੀ ਉਹੀ ਮੰਦਿਰ ਵੀ ਬਣਿਆ ਹੋਇਆ। ਉਹਦੇ ਨਾਲ ਨਾਲ ਮੇਰਾ ਖਿਆਲ ਹੈ ਕਿ ਮੈਨੂੰ ਜਿੰਨਾ ਕਿ ਸਮਝ ਆ ਧਰਮ ਬਾਰੇ, ਹਿਸਟਰੀ ਬਾਰੇ, ਉਹਦੇ 'ਚ ਬਰਿੰਦਾ ਦੇਵੀ ਦਾ ਮੰਦਿਰ ਜਿਹੜਾ Jalandhar ਦੇ ਉੱਤੇ, ਜਿਹਦੇ ਨਾਂ 'ਤੇ Jalandhar ਬਣਿਆ, ਉਹਦੀ ਜਿਹੜੀ ਧਰਮ ਪਤਨੀ ਸੀ ਦੇਵੀ ਬਰਿੰਦਾ, ਉਹਦਾ ਮੰਦਿਰ ਇਕੱਲਾ ਉਹੀ ਹੀ ਬਣਿਆ, ਇੱਥੇ ਬਣਿਆ।
ਜੀ। ਜੀ ਜੀ। ਅੱਛਾ, ਇੱਥੇ ਹੀ ਹੈ।
ਉਹ ਬਿਲਕੁਲ ਉਹ ਵੀ ਪਰਲੀ ਸਾਈਡ 'ਤੇ ਵੱਖਰਾ ਮੰਦਿਰ ਬਣਿਆ ਹੋਇਆ। ਉਹ ਵੀ ਮੰਦਿਰ ਬਹੁਤ ਵਧੀਆ ਆਲੀਸ਼ਾਨ ਕਮੇਟੀ ਨੇ ਬਹੁਤ ਵਧੀਆ ਆਲੀਸ਼ਾਨ ਮੰਦਿਰ ਬਣਾਇਆ ਹੋਇਆ।
ਚਲੋ ਜੀ, ਬਹੁਤ ਮਿਹਰਬਾਨੀ। ਅਸੀਂ ਭਾਜੀ ਨਾਲ ਵੀ ਇੱਕ ਵਾਰੀ ਗੱਲ ਕਰ ਲੈਂਦੇ ਹਾਂ, ਇਹਨਾਂ ਨੂੰ ਵੀ ਪੁੱਛ ਲੈਂਦੇ ਹਾਂ। ਭਾਜੀ, ਇਹ ਦੇਖੋ, ਇਹ ਬਜ਼ੁਰਗ ਨੇ, ਤੁਹਾਡੇ ਪਿਤਾ ਜੀ ਨੇ, ਲਗਭਗ 70 ਸਾਲ ਪੁਰਾਣਾ ਤੇ ਕਿਉਂਕਿ ਏਜ ਤੋਂ ਪਲੱਸ ਨੇ। ਤੁਸੀਂ ਯੰਗ ਹੋ, ਤੁਸੀਂ ਇਸ ਨੂੰ ਕਿਸ ਤਰ੍ਹਾਂ ਮੰਨਦੇ ਹੋ? ਵਿਗਿਆਨ ਦੇ ਵਿੱਚ ਇਸ ਚੀਜ਼ਾਂ ਦੀ ਜਗ੍ਹਾ ਹੈਗੀ, ਤੁਸੀਂ ਮੰਨਦੇ ਹੋ ਇਹ ਆਸਥਾ ਨੂੰ ਜਿਹੜੀ ਹੈਗੀ?
ਦੇਖੋ, ਜਿਹੜਾ ਭਾਰਤ ਹੈ ਨਾ, ਭਾਰਤ ਦਾ ਦੂਜਾ ਨਾਮ ਹੀ ਆਸਥਾ ਹੈ।
ਜੀ।
ਭਾਰਤ ਦੇ ਵਿੱਚ ਉਹ ਚੀਜ਼ਾਂ ਹੋਈਆਂ ਵਾ ਜਿਹੜੇ ਅੱਜ ਕੱਲ੍ਹ ਫੋਰਨ ਦੇ ਵੀ ਇੱਥੇ ਆ ਕੇ ਸਟੱਡੀ ਕਰਦੇ ਪਏ ਆ ਕਿ ਇਹ ਚੀਜ਼ਾਂ ਕਿੱਦਾਂ ਹੋ ਗਈਆਂ।
ਜੀ। ਜੀ ਜੀ ਜੀ।
ਠੀਕ ਹੈ ਨਾ? ਦੇਖੋ, ਹਨੂਮਾਨ ਚਾਲੀਸਾ ਦੇ ਵਿੱਚ ਪਹਿਲੇ ਦੱਸਿਆ ਗਿਆ ਕਿ ਸੂਰਜ ਇੰਨੀ ਗਤੀ 'ਤੇ ਹੈ ਤੇ ਉਹ ਵਿਗਿਆਨਿਕ ਤੌਰ 'ਤੇ ਵੀ ਉਨੀ ਗਤੀ 'ਤੇ ਹੈ।
ਜੀ। ਜੀ।
Jalandhar ਦੇ ਵਿੱਚ ਵੀ ਬੜੀਆਂ ਧਾਰਮਿਕ ਜਗ੍ਹਾ ਹੈਗੀਆਂ ਵਾ, ਜਿੱਥੇ ਆਪਾਂ ਜਨਮ ਲਿਆ ਸੀ, ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਹਾਂ।
ਜੀ। ਜੀ। ਅੱਛਾ, ਅੱਗੋਂ ਬੱਚੇ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦੇ, ਤੁਸੀਂ ਮੰਨਦੇ ਹੋ ਕਿ ਕੀ ਕਮੀ ਰਹਿ ਰਹੀ ਹੈ, ਕੀ ਸਮਝਦੇ ਹੋ?
ਬੱਚਿਆਂ ਨੂੰ, ਜਿਵੇਂ ਸਾਡਾ ਪਰਿਵਾਰ ਧਾਰਮਿਕ ਆ ਜੀ, ਤੇ ਮੇਰੇ ਖਿਆਲ ਦੇ ਵਿੱਚ ਮੇਰੇ ਬੱਚਿਆਂ ਨੂੰ ਵੀ ਹਨੂਮਾਨ ਚਾਲੀਸਾ ਸਾਰਿਆਂ ਨੂੰ ਆਉਂਦਾ, ਈਵਨ 6-7 ਸਾਲ ਦੇ ਹੈਗੇ ਆ।
ਜੀ। ਜੀ।
ਤੇ ਮੇਰੇ ਖਿਆਲ ਦੇ ਵਿੱਚ ਇਹ ਸਿੱਖਿਆ ਘਰੋਂ ਸ਼ੁਰੂ ਹੋਣੀ ਚਾਹੀਦੀ ਆ। ਅਸੀਂ ਕਹਿੰਦੇ ਹਾਂ ਕਿ ਸਿਰਫ ਸਕੂਲ ਹੀ ਮਤਲਬ ਸਿਖਾਵੇ ਬੱਚਿਆਂ ਨੂੰ, ਸਕੂਲ ਨਹੀਂ, ਇਹ ਆਪਣੇ ਤੋਂ ਸ਼ੁਰੂ ਕਰੋ। ਤੁਸੀਂ ਆਪਣੇ ਘਰ ਦੇ ਵਿੱਚ ਜੇ ਸਵੇਰੇ ਪਾਠ ਕਰਦੇ ਹੋ ਤੇ ਬੱਚੇ ਵੀ ਦੇਖੋ ਦੇਖੀ ਪਾਠ ਕਰਨਗੇ। ਜੇ ਤੁਸੀਂ ਰਾਮ ਰਾਮ ਲਿਖਦੇ ਹੋ, ਵਾਹਿਗੁਰੂ ਲਿਖਦੇ ਹੋ, ਤੇ ਬੱਚੇ ਵੀ ਤੁਹਾਨੂੰ ਦੇਖ ਕੇ ਵਾਹਿਗੁਰੂ ਲਿਖਣਗੇ।
ਹਾਂਜੀ
ਤੇ ਇਹ ਜਿਹੜੀ ਪਰੰਪਰਾ ਜਿਹੜੀ ਹੈਗੀ ਆਪਣੇ ਘਰ ਤੋਂ ਸ਼ੁਰੂ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਸਾਡੇ ਨਾਲ ਕੌਂਸਲਰ ਬਾਲਕ੍ਰਿਸ਼ਨ ਬਾਲੀ ਤੇ ਉਹਨਾਂ ਦੇ ਬੇਟੇ ਗਗਨ ਬਾਲੀ ਨੇ, ਇਹਨਾਂ ਨੇ ਇਤਿਹਾਸ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸੁੱਕਾ ਤਲਾਬ ਹੈ, ਇਹਨਾਂ ਨੇ ਖੁਦ 1984 ਦੇ ਵਿੱਚ ਜਦੋਂ ਫਲੱਡ ਆਏ ਸੀ ਤੇ ਇੱਥੇ ਪਾਣੀ ਭਰਦੇ ਸੀ ਤੇ ਸਵੇਰ ਨੂੰ ਪਾਣੀ ਇੱਥੋਂ ਖਤਮ ਹੋ ਜਾਂਦਾ ਸੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਇਤਿਹਾਸ ਪੁਰਾਣਾ ਹੈ Jalandhar ਦੇ ਨਾਲ ਜੁੜਿਆ, ਤੇ ਅਸੀਂ ਹੋਰ ਵੀ ਅਜਿਹੀਆਂ Jalandhar ਦੀ ਇਤਿਹਾਸਿਕ ਬਿਲਡਿੰਗਾਂ ਦੇ ਨਾਲ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ। ਜੁੜੇ ਰਹੋ Voice of Punjab ਦੇ ਨਾਲ। ਧੰਨਵਾਦ।